ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਇੱਕ ਭੇੜੀਏ ਤੇ ਸਾਰਸ ਦੀ ਕਹਾਣੀ ਹੈ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਸੰਘਣੇ ਜੰਗਲ ਵਿੱਚ, ਇੱਕ ਸੰਘਣੇ ਜੰਗਲ ਨਾਲ ਘਿਰੇ ਇੱਕ ਵਿਸ਼ਾਲ ਮੈਦਾਨ ਦੇ ਨੇੜੇ ਇੱਕ ਪੁਰਾਣਾ ਜੰਗਲ ਸੀ। ਇਹ ਜੰਗਲ ਆਪਣੇ ਅੰਦਰ ਅਨੇਕਾਂ ਰਾਜ਼, ਕਹਾਣੀਆਂ ਅਤੇ ਜੀਵਾਂ ਦੀਆਂ ਜ਼ਿੰਦਗੀਆਂ ਸਮੇਟੇ ਹੋਇਆ ਸੀ। ਇੱਥੇ ਹਰ ਕਿਸਮ ਦੇ ਪੰਛੀ, ਜਾਨਵਰ ਅਤੇ ਕੀੜੇ ਮਕੌੜੇ ਰਹਿੰਦੇ ਸਨ। ਇਹ ਜੰਗਲ ਕਈਆਂ ਲਈ ਘਰ ਸੀ, ਕਈਆਂ ਲਈ ਸ਼ਿਕਾਰਗਾਹ ਅਤੇ ਕਈਆਂ ਲਈ ਡਰ ਦਾ ਸਥਾਨ ਸੀ। ਇਸ ਜੰਗਲ ਵਿੱਚ ਇੱਕ ਭੇੜੀਆ ਰਹਿੰਦਾ ਸੀ। ਉਸ ਦਾ ਨਾਮ ਸੀ ਕਾਰੂ। ਕਾਰੂ ਬਹੁਤ ਹੀ ਤਾਕਤਵਰ, ਚਲਾਕ ਅਤੇ ਬਹੁਤ ਹੀ ਘਮੰਡੀ ਸੀ। ਉਸ ਨੂੰ ਆਪਣੀ ਤਾਕਤ ਉੱਤੇ ਬਹੁਤ ਮਾਣ ਸੀ। ਉਹ ਸਮਝਦਾ ਸੀ ਕਿ ਜੰਗਲ ਵਿੱਚ ਸਭ ਤੋਂ ਵੱਡਾ ਅਤੇ ਸਭ ਤੋਂ ਹੁਸ਼ਿਆਰ ਜੀਵ ਉਹੀ ਆ। ਉਸ ਦਾ ਮਨ ਦਇਆ ਨਾਲ ਨਹੀਂ, ਸਗੋਂ ਸਿਰਫ ਆਪਣੇ ਲਾਭ ਨਾਲ ਭਰਿਆ ਹੋਇਆ ਸੀ। ਉਸੇ ਜੰਗਲ ਦੇ ਨੇੜੇ ਇੱਕ ਛੋਟਾ ਜਿਹਾ ਦਲਦਲੀ ਇਲਾਕਾ ਸੀ, ਜਿੱਥੇ ਇੱਕ ਸਾਰਸ ਪੰਛੀ ਰਹਿੰਦਾ ਸੀ। ਉਸ ਦਾ ਨਾਮ ਸੀ ਸੋਹਣ। ਸੋਹਣ ਲੰਮੇ ਕੱਦ ਦਾ, ਲੰਮੀ ਚੁੰਝ ਵਾਲਾ ਅਤੇ ਸਫੈਦ ਫੰਗਾਂ ਵਾਲਾ ਸੀ। ਉਹ ਬਹੁਤ ਹੀ ਸ਼ਾਂਤ ਹੀ ਸੁਭਾਅ ਦਾ ਸੀ, ਧੀਰਜਵਾਨ ਅਤੇ ਸਮਝਦਾਰ ਸੀ। ਉਹ ਕਿਸੇ ਨਾਲ ਝਗੜਾ ਨਹੀਂ ਸੀ ਕਰਦਾ ਤੇ ਹਰ ਇੱਕ ਜੀਵ ਨਾਲ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਉਂਦਾ ਸੀ। ਸੋਹਣ ਦੀ ਸਭ ਤੋਂ ਵੱਡੀ ਖੂਬੀ ਇਹ ਸੀ ਕਿ ਉਸ ਦੀ ਸਮਝਦਾਰੀ ਅਤੇ ਸਹਿਣਸ਼ੀਲਤਾ। ਜਿੱਥੇ ਕਾਰੂ ਤਾਕਤ ਨੂੰ ਸਭ ਕੁਝ ਮੰਨਦਾ ਸੀ, ਉੱਥੇ ਸੋਹਣ ਬੁੱਧੀ ਨੂੰ ਅਤੇ ਸੰਯਮ ਨੂੰ ਸਭ ਤੋਂ ਵੱਡੀ ਤਾਕਤ ਸਮਝਦਾ ਸੀ। ਇੱਕ ਦਿਨ ਕਾਰੂ ਜੰਗਲ ਵਿੱਚ ਸ਼ਿਕਾਰ ਕਰ ਰਿਹਾ ਸੀ। ਉਸਨੇ ਇੱਕ ਹਿਰਨ ਨੂੰ ਫੜ ਲਿਆ ਅਤੇ ਬਹੁਤ ਜਲਦੀ-ਜਲਦੀ ਉਸ ਨੂੰ ਖਾਣ ਲੱਗ ਪਿਆ। ਲਾਲਚ ਵਿੱਚ ਆ ਕੇ ਉਸਨੇ ਮਾਸ ਦੇ ਵੱਡੇ-ਵੱਡੇ ਟੁਕੜੇ ਹੀ ਅੰਦਰ ਖਾ ਲਏ। ਅਚਾਨਕ ਇੱਕ ਨੁਕੀਲੀ ਹੱਡੀ ਉਸ ਦੇ ਗਲੇ ਵਿੱਚ ਜਾ ਕੇ ਅਟਕ ਗਈ। ਕਾਲੂ ਦਰਦ ਨਾਲ ਤੜਫਣ ਲੱਗ ਪਿਆ। ਉਸਨੇ ਆਪਣਾ ਗਲਾ ਫੜਿਆ, ਜ਼ਮੀਨ ਤੇ ਲੋਟਣ ਲੱਗ ਪਿਆ। ਦਰਦ ਅਹਿਸ ਅਸਹਿਣਸ਼ੀਲ ਸੀ। ਉਸ ਦੀ ਸਾਹ ਲੈਣ ਵਿੱਚ ਵੀ ਹੁਣ ਉਸ ਨੂੰ ਦਿੱਕਤ ਹੋ ਰਹੀ ਸੀ। ਜੰਗਲ ਦੇ ਹੋਰ ਜਾਨਵਰ ਡਰ ਕੇ ਉਸ ਤੋਂ ਦੂਰ ਭੱਜ ਗਏ। ਕੋਈ ਵੀ ਉਸ ਦੇ ਨੇੜੇ ਆਉਣ ਦੀ ਹਿੰਮਤ ਨਹੀਂ ਕਰਦਾ ਸੀ। ਕਾਰੂ ਚੀਕਿਆ, "ਕੋਈ ਹੈ, ਕੋਈ ਹੈ, ਮੇਰੀ ਮਦਦ ਕਰੋ! ਜੋ ਮੇਰੀ ਮਦਦ ਕਰੇਗਾ, ਮੈਂ ਉਸ ਨੂੰ ਵੱਡਾ ਇਨਾਮ ਦਵਾਂਗਾ।" ਉਸ ਦੀ ਆਵਾਜ਼ ਦਲਦਲ ਤੱਕ ਪਹੁੰਚ ਗਈ। ਸੋਹਣ ਸਾਰਸ ਪੰਛੀ ਨੇ ਇਹ ਸੁਣਿਆ। ਉਹ ਸਮਝ ਗਿਆ ਕਿ ਭੇੜੀਆ ਬਹੁਤ ਵੱਡੀ ਮੁਸੀਬਤ ਵਿੱਚ ਹੈ।
ਉਸਨੇ ਸੋਚਿਆ, ਕਾਰੂ ਘਮੰਡੀ ਜ਼ਰੂਰ ਆ, ਪਰ ਜਦੋਂ ਵੀ ਕੋਈ ਦੁੱਖ ਵਿੱਚ ਹੋਵੇ ਉਸ ਦੀ ਮਦਦ ਕਰਨੀ ਚਾਹੀਦੀ ਹੈ। ਉਹ ਹੌਲੀ-ਹੌਲੀ ਉੱਡ ਕੇ ਭੇੜੀਏ ਕੋਲ ਪਹੁੰਚਿਆ। ਕਾਰੂ ਨੇ ਉਸ ਨੂੰ ਵੇਖ ਕੇ ਆਸ ਨਾਲ ਕਿਹਾ, ਸਾਰਸ, ਜੇ ਤੂੰ ਮੇਰੇ ਗਲੇ ਵਿੱਚੋਂ ਇਹ ਹੱਡੀ ਕੱਢ ਦਵੇਂ, ਮੈਂ ਤੈਨੂੰ ਜੰਗਲ ਦਾ ਸਭ ਤੋਂ ਵਧੀਆ ਤੋਹਫ਼ਾ ਦਿਆਂਗਾ। ਸੋਹਣ ਨੇ ਸ਼ਾਂਤੀ ਨਾਲ ਕਿਹਾ, ਮੈਂ ਮਦਦ ਕਰਦਾ, ਪਰ ਪਹਿਲਾਂ ਤੂੰ ਵਾਅਦਾ ਕਰ ਕਿ ਤੂੰ ਮੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਏਂਗਾ। ਕਾਰੂ ਨੇ ਦਰਦ ਵਿੱਚ ਕਿਹਾ, ਹਾਂ ਹਾਂ, ਮੈਂ ਵਾਅਦਾ ਕਰਦਾ ਹਾਂ। ਸੋਹਣ ਨੇ ਆਪਣੀ ਲੰਮੀ ਚੁੰਝ ਧੀਰੇ-ਧੀਰੇ ਭੇੜੀਏ ਦੇ ਮੂੰਹ ਵਿੱਚ ਪਾਈ। ਬੜੀ ਸਾਵਧਾਨੀ ਨਾਲ ਉਸਨੇ ਹੱਡੀ ਫੜ ਕੇ ਬਾਹਰ ਕੱਢ ਲਈ। ਕੁਝ ਹੀ ਪਲਾਂ ਵਿੱਚ ਕਾਰੂ ਦੀ ਸਾਹ ਨਾਰਮਲ ਹੋ ਗਈ ਤੇ ਉਹ ਬਚ ਗਿਆ। ਜਿਵੇਂ ਹੀ ਦਰਦ ਖਤਮ ਹੋਇਆ, ਕਾਰੂ ਖੜਾ ਹੋ ਗਿਆ। ਉਸਨੇ ਸਾਰਸ ਵੱਲ ਦੇਖਿਆ ਤੇ ਹੱਸ ਕੇ ਕਿਹਾ, ਚੱਲ ਹੁਣ ਤੂੰ ਖੁਸ਼ ਹੋ ਸਕਦਾ। ਮੇਰੇ ਵਰਗੇ ਭੇੜੀਏ ਦੇ ਮੂੰਹ ਵਿੱਚ ਹੱਥ ਪਾ ਕੇ ਵੀ ਤੂੰ ਜਿਉਂਦਾ ਬਚ ਗਿਆ, ਇਹੀ ਤੇਰਾ ਇਨਾਮ ਆ। ਸੋਹਣ ਹੈਰਾਨ ਰਹਿ ਗਿਆ। ਤੂੰ ਤਾਂ ਵਾਅਦਾ ਕੀਤਾ ਸੀ ਇਨਾਮ ਦੇਣ ਦਾ, ਉਸਨੇ ਸ਼ਾਂਤੀ ਨਾਲ ਕਿਹਾ। ਕਾਰੂ ਗੁੱਸੇ ਨਾਲ ਗੱਜਿਆ, ਚੁੱਪ ਰਹਿ, ਜਾ ਇੱਥੋਂ, ਨਹੀਂ ਤਾਂ ਮੈਂ ਤੈਨੂੰ ਹੁਣੇ ਹੀ ਖਾ ਜਾਵਾਂਗਾ। ਸੋਹਣ ਨੇ ਕੋਈ ਝਗੜਾ ਨਾ ਕੀਤਾ। ਉਹ ਚੁੱਪਚਾਪ ਉੱਡ ਕੇ ਦਲਦਲ ਦੇ ਕੋਲ ਵਾਪਸ ਚਲਾ ਗਿਆ, ਪਰ ਉਸਨੇ ਮਨ ਵਿੱਚ ਬਹੁਤ ਦੁੱਖ ਸੀ। ਸਗੋਂ ਇੱਕ ਡੂੰਘੀ ਸਿੱਖਿਆ ਵੀ ਲਈ ਉਸਨੇ, ਹਰ ਤਾਕਤਵਰ ਜੀਵ ਦਿਲੋਂ ਵੱਡਾ ਨਹੀਂ ਹੁੰਦਾ। ਕੁਝ ਮਹੀਨੇ ਹੋ ਗਏ। ਇੱਕ ਦਿਨ ਜੰਗਲ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਸਾਰੇ ਪਾਸੇ ਫੈਲਣ ਲੱਗੀ। ਜਾਨਵਰ ਘਬਰਾਹਟ ਵਿੱਚ ਇੱਧਰ-ਉੱਧਰ ਭੱਜਣ ਲੱਗੇ। ਕਾਰੂ ਇੱਕ ਵੱਡੀ ਖੱਡ ਵਿੱਚ ਫਸ ਗਿਆ। ਅੱਗ ਨੇ ਚਾਰੇ ਪਾਸੇ ਉਸ ਨੂੰ ਘੇਰਾ ਪਾ ਲਿਆ। ਉਸਨੇ ਮਦਦ ਲਈ ਚੀਕਾਂ ਮਾਰੀਆਂ। ਕਿਸੇ ਨੇ ਉਸ ਦੀ ਮਦਦ ਨਹੀਂ ਕੀਤੀ। ਸਭ ਉਸ ਦੇ ਪੁਰਾਣੇ ਜ਼ੁਲਮ ਨੂੰ ਯਾਦ ਕਰ ਰਹੇ ਸਨ। ਉਸੇ ਵੇਲੇ ਸੋਹਣ ਉੱਡਦਾ ਹੋਇਆ ਫੇਰ ਉੱਥੋਂ ਲੰਘ ਰਿਹਾ ਸੀ। ਉਸਨੇ ਕਾਰੂ ਨੂੰ ਵੇਖਿਆ। ਇੱਕ ਪਲ ਲਈ ਉਹ ਰੁਕਿਆ। ਉਸ ਨੂੰ ਉਹ ਬੇਇਨਸਾਫੀ ਯਾਦ ਆ ਗਈ, ਪਰ ਉਸਨੇ ਮਨ ਵਿੱਚ ਕਿਹਾ, ਦਇਆ ਕਿਸੇ ਵੀ ਇਨਾਮ ਦੀ ਮੁਹਤਾਜ ਨਹੀਂ ਹੁੰਦੀ। ਸੋਹਣ ਨੇ ਜੰਗਲ ਦੇ ਹੋਰ ਜਾਨਵਰਾਂ ਨੂੰ ਇਕੱਠਾ ਕੀਤਾ। ਉਸ ਦੀ ਅਗਵਾਈ ਨਾਲ ਉਹਨਾਂ ਨੇ ਕਾਰੂ ਲਈ ਸੁਰੱਖਿਅਤ ਰਾਸਤਾ ਬਣਾਇਆ। ਕਾਰੂ ਬਚ ਗਿਆ। ਕਾਰੂ ਦੀਆਂ ਅੱਖਾਂ ਭਰ ਆਈਆਂ। ਉਸਨੇ ਸੋਹਣ ਦੇ ਪੈਰਾਂ ਕੋਲ ਸਿਰ ਝੁਕਾ ਦਿੱਤਾ। ਮੈਨੂੰ ਮਾਫ਼ ਕਰ ਦੇ, ਮੈਂ ਸਮਝ ਗਿਆ ਹਾਂ ਕਿ ਤਾਕਤ ਨਹੀਂ, ਸਗੋਂ ਦਇਆ ਤੇ ਸਮਝਦਾਰੀ ਅਸਲੀ ਬੜੱਪਣ ਹੁੰਦਾ ਏ। ਉਸ ਦਿਨ ਤੋਂ ਕਾਰੂ ਬਦਲ ਗਿਆ। ਉਹ ਹੁਣ ਜੰਗਲ ਦੀ ਰੱਖਿਆ ਕਰਦਾ ਸੀ, ਕਮਜ਼ੋਰਾਂ ਦੀ ਮਦਦ ਕਰਦਾ ਸੀ। ਕਾਰੂ ਭੇੜੀਆ ਹੁਣ ਪਹਿਲਾਂ ਵਰਗਾ ਨਹੀਂ ਸੀ ਰਿਹਾ। ਅੱਗ ਵਾਲੇ ਹਾਦਸੇ ਤੋਂ ਬਾਅਦ ਉਸ ਦਾ ਦਿਲ ਹੁਣ ਬਦਲ ਚੁੱਕਾ ਸੀ। ਉਸ ਦੇ ਅੰਦਰੋਂ ਘਮੰਡ ਹੌਲੀ-ਹੌਲੀ ਘਟ ਰਿਹਾ ਸੀ ਅਤੇ ਉਸ ਦੀ ਥਾਂ ਪਛਤਾਵਾ ਤੇ ਜ਼ਿੰਮੇਵਾਰੀ ਨੇ ਲੈ ਲਈ ਸੀ। ਜੰਗਲ ਦੇ ਜਾਨਵਰਾਂ ਨੂੰ ਪਹਿਲਾਂ ਉਸ ਤੋਂ ਬਹੁਤ ਡਰ ਲੱਗਦਾ ਸੀ, ਪਰ ਹੁਣ ਉਹ ਹੈਰਾਨ ਸੀ ਕਿ ਇਹ ਕਿਵੇਂ ਬਦਲ ਗਿਆ।
ਇਹ ਸੱਚਾ ਬਦਲ ਗਿਆ ਜਾਂ ਫਿਰ ਇੱਕ ਡਰ ਜਾਂ ਨਤੀਜਾ? ਸਾਰਸ ਪੰਛੀ ਸੋਹਣ ਦੂਰੋਂ ਇਹ ਸਭ ਕੁਝ ਵੇਖ ਰਿਹਾ ਸੀ। ਉਹ ਜਲਦੀ ਕਿਸੇ ਤੇ ਭਰੋਸਾ ਨਹੀਂ ਸੀ ਕਰਦਾ, ਪਰ ਉਹ ਇਹ ਵੀ ਜਾਣਦਾ ਸੀ ਕਿ ਹਰ ਜੀਵ ਨੂੰ ਸੁਧਰਨ ਦਾ ਮੌਕਾ ਮਿਲਣਾ ਜ਼ਰੂਰ ਚਾਹੀਦਾ। ਇੱਕ ਦਿਨ ਜੰਗਲ ਵਿੱਚ ਨਵਾਂ ਵੱਡਾ ਖਤਰਾ ਆ ਗਿਆ। ਨੇੜਲੇ ਪਹਾੜਾਂ ਤੋਂ ਕੁਝ ਜੰਗਲੀ ਕੁੱਤੇ ਜੰਗਲ ਵਿੱਚ ਆ ਕੇ ਰਹਿਣ ਲੱਗੇ। ਉਹ ਟੋਲੀਆਂ ਵਿੱਚ ਰਹਿੰਦੇ ਸਨ ਅਤੇ ਕਮਜ਼ੋਰ ਜਾਨਵਰਾਂ ਤੇ ਹਮਲੇ ਕਰਦੇ ਸਨ। ਛੋਟੇ ਜਾਨਵਰ, ਖਾਸ ਕਰਕੇ ਖਰਗੋਸ਼, ਹਿਰਨਾਂ ਦੇ ਬੱਚੇ ਅਤੇ ਪੰਛੀ ਬਹੁਤ ਡਰੇ ਹੋਏ ਸਨ। ਜੰਗਲ ਵਿੱਚ ਹਲਚਲ ਮਚ ਗਈ। ਕੋਈ ਵੀ ਅੱਗੇ ਨਾ ਆਇਆ ਤੇ ਉਹਨਾਂ ਦਾ ਮੁਕਾਬਲਾ ਕਰਨ ਲਈ ਕੋਈ ਵੀ ਤਿਆਰ ਨਹੀਂ ਸੀ। ਕਾਰੂ ਨੇ ਜਦੋਂ ਇਹ ਸਭ ਵੇਖਿਆ, ਉਸ ਦਾ ਮਨ ਦਿਲਚਸਪੀ ਅਤੇ ਡਰ ਦੋਵਾਂ ਨਾਲ ਭਰ ਗਿਆ। ਉਸ ਨੇ ਸੋਚਿਆ, ਇਹ ਮੌਕਾ ਹੈ, ਮੈਂ ਆਪਣੇ ਕਰਮਾਂ ਨੂੰ ਠੀਕ ਕਰ ਸਕਦਾ ਹਾਂ। ਸੋਹਣ ਨੇ ਸਾਰੇ ਜਾਨਵਰਾਂ ਦੀ ਇੱਕ ਸਭਾ ਬੁਲਾਈ। ਉਹ ਇੱਕ ਉੱਚੇ ਦਰਖਤ ਦੇ ਹੇਠਾਂ ਬੈਠ ਗਿਆ ਅਤੇ ਬੋਲਿਆ, ਸਿਰਫ ਤਾਕਤ ਨਾਲ ਨਹੀਂ, ਸਿਆਣਪ ਨਾਲ ਹੀ ਅਸੀਂ ਇਸ ਮੁਸੀਬਤ ਦਾ ਸਾਹਮਣਾ ਕਰ ਸਕਦੇ ਹਾਂ। ਉਸਨੇ ਜਾਨਵਰਾਂ ਨੂੰ ਸਮਝਾਇਆ ਕਿ ਹਰ ਇੱਕ ਦੀ ਆਪਣੀ ਖਾਸੀਅਤ ਹੁੰਦੀ ਹੈ। ਕੋਈ ਤੇਜ਼ ਦੌੜ ਸਕਦਾ, ਕੋਈ ਉੱਚਾ ਉੱਡ ਸਕਦਾ ਤੇ ਕੋਈ ਮਜ਼ਬੂਤ ਉੱਡ ਹੁੰਦਾ ਏ। ਸਭ ਦੀਆਂ ਨਜ਼ਰਾਂ ਕਾਰੂ ਤੇ ਗਈਆਂ। ਇੱਕ ਖਰਗੋਸ਼ ਡਰਦੇ ਹੋਏ ਬੋਲਿਆ, ਕੀ ਅਸੀਂ ਭੇੜੀਏ ਤੇ ਭਰੋਸਾ ਕਰ ਸਕਦੇ ਹਾਂ? ਕਾਰੂ ਨੇ ਅੱਗੇ ਆ ਕੇ ਸਿਰ ਝੁਕਾ ਲਿਆ। ਮੈਨੂੰ ਪਤਾ ਏ ਕਿ ਮੈਂ ਬਹੁਤ ਗਲਤੀਆਂ ਕੀਤੀਆਂ ਨੇ ਤੇ ਮੈਂ ਭਰੋਸੇ ਦੇ ਕਾਬਲ ਨਹੀਂ ਆ, ਪਰ ਅੱਜ ਮੈਂ ਜੰਗਲ ਲਈ ਲੜਾਂਗਾ, ਨਾ ਕਿ ਆਪਣੇ ਲਈ। ਸੋਹਣ ਨੇ ਹੌਲੀ ਜਿਹੀ ਸਿਰ ਹਿਲਾਇਆ, ਅਸੀਂ ਤੈਨੂੰ ਇੱਕ ਮੌਕਾ ਦੇ ਰਹੇ ਹਾਂ। ਅਗਲੇ ਦਿਨ ਜੰਗਲੀ ਕੁੱਤਿਆਂ ਨੇ ਹਮਲਾ ਕੀਤਾ। ਉਹ ਸੋਚ ਰਹੇ ਸਨ ਕਿ ਇਹ ਜੰਗਲ ਆਸਾਨ ਸ਼ਿਕਾਰ ਹੈ, ਪਰ ਉਹ ਗਲਤ ਸਨ। ਸੋਹਣ ਉੱਪਰ ਉੱਡ ਕੇ ਸੰਕੇਤ ਦੇ ਰਿਹਾ ਸੀ। ਹਿਰਨ ਤੇਜ਼ੀ ਨਾਲ ਜੰਗਲ ਦੇ ਅੰਦਰ ਵੱਲ ਨੂੰ ਦੌੜੇ। ਪੰਛੀ ਚੀਕਾਂ ਮਾਰ ਕੇ ਸਾਵਧਾਨ ਕਰ ਰਹੇ ਸਨ। ਕਾਰੂ ਸਭ ਤੋਂ ਅੱਗੇ ਖੜਾ ਸੀ। ਜਦੋਂ ਕੁੱਤੇ ਨੇੜੇ ਆਏ, ਕਾਰੂ ਨੇ ਗੱਜ ਕੇ ਉਹਨਾਂ ਨੂੰ ਰੋਕਿਆ। ਉਸ ਦੀ ਆਵਾਜ਼ ਵਿੱਚ ਹੁਣ ਘਮੰਡ ਨਹੀਂ, ਸਗੋਂ ਜੰਗਲ ਦੀ ਰੱਖਿਆ ਦਾ ਇੱਕ ਜਜ਼ਬਾ ਸੀ। ਜੰਗਲੀ ਕੁੱਤੇ ਪਹਿਲਾਂ ਤਾਂ ਹੱਸੇ, ਪਰ ਜਦੋਂ ਸਾਰੇ ਜਾਨਵਰ ਇਕੱਠੇ ਖੜੇ ਹੋ ਗਏ, ਉਹ ਹੌਲੀ-ਹੌਲੀ ਪਿੱਛੇ ਹਟਣ ਲੱਗੇ। ਅਖੀਰਕਾਰ ਉਹ ਜੰਗਲ ਛੱਡ ਕੇ ਭੱਜ ਗਏ ਤੇ ਵਾਪਸ ਕਦੇ ਨਾ ਆਏ। ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਛੋਟੇ ਜਾਨਵਰਾਂ ਨੇ ਪਹਿਲੀ ਵਾਰੀ ਕਾਰੂ ਨੂੰ ਡਰ ਨਾਲ ਨਹੀਂ, ਸਗੋਂ ਸਤਿਕਾਰ ਨਾਲ ਵੇਖਿਆ। ਸੋਹਣ ਕਾਰੂ ਕੋਲ ਆਇਆ, ਅੱਜ ਤੂੰ ਸਾਬਿਤ ਕਰ ਦਿੱਤਾ ਕਿ ਬਦਲਾਅ ਸਿਰਫ ਸ਼ਬਦਾਂ ਨਾਲ ਨਹੀਂ, ਕਰਮਾਂ ਨਾਲ ਹੁੰਦਾ ਏ। ਕਾਰੂ ਦੀਆਂ ਅੱਖਾਂ ਨਮੀ ਨਾਲ ਭਰ ਗਈਆਂ। ਜੇ ਤੂੰ ਮੈਨੂੰ ਮੌਕਾ ਨਾ ਦਿੰਦਾ ਤਾਂ ਮੈਂ ਕਦੇ ਆਪਣੇ ਆਪ ਨੂੰ ਸਮਝ ਨਹੀਂ ਸੀ ਸਕਦਾ।
ਜੰਗਲੀ ਕੁੱਤਿਆਂ ਦੇ ਭੱਜ ਜਾਣ ਤੋਂ ਬਾਅਦ ਜੰਗਲ ਵਿੱਚ ਸ਼ਾਂਤੀ ਆ ਗਈ, ਪਰ ਇਹ ਸ਼ਾਂਤੀ ਨਾਜ਼ੁਕ ਸੀ। ਸਾਰੇ ਜਾਨਵਰ ਸਮਝ ਗਏ ਸਨ ਕਿ ਇਕੱਠ ਅਤੇ ਸਹਿਯੋਗ ਬਿਨਾਂ ਕੋਈ ਵੀ ਸੁਰੱਖਿਅਤ ਨਹੀਂ। ਇਸ ਵਾਰ ਡਰ ਨਹੀਂ, ਸਗੋਂ ਜਾਗਰੂਕਤਾ ਸੀ। ਕਾਰੂ ਭੇੜੀਆ ਹੁਣ ਸਿਰਫ਼ ਤਾਕਤ ਦਾ ਪ੍ਰਤੀਕ ਨਹੀਂ ਸੀ ਰਿਹਾ, ਉਹ ਜ਼ਿੰਮੇਵਾਰੀ ਦਾ ਭਾਰ ਵੀ ਮਹਿਸੂਸ ਕਰਨ ਲੱਗ ਗਿਆ ਸੀ। ਉਹ ਅਕਸਰ ਜੰਗਲ ਦੀਆਂ ਹੱਦਾਂ ਦੀ ਰਾਖੀ ਕਰਦਾ, ਕਮਜ਼ੋਰ ਜਾਨਵਰਾਂ ਦੀਆਂ ਖ਼ਬਰਾਂ ਲੈਂਦਾ ਅਤੇ ਕਿਸੇ ਨਾਲ ਬੇਇਨਸਾਫ਼ੀ ਨਹੀਂ ਸੀ ਹੋਣ ਦਿੰਦਾ। ਸਾਰਸ ਪੰਛੀ ਦੂਰੋਂ ਇਹ ਸਭ ਵੇਖਦਾ, ਉਸ ਨੂੰ ਖੁਸ਼ੀ ਸੀ ਤੇ ਉਹ ਜਾਣਦਾ ਸੀ ਕਿ ਅਸਲੀ ਇਮਤਿਹਾਨ ਅਜੇ ਬਾਕੀ ਹੈ। ਇੱਕ ਸਾਲ ਮੀਂਹ ਨਾ ਪਿਆ, ਦਰਿਆ ਸੁੱਕਣ ਲੱਗ ਪਏ, ਦਲਦਲਾਂ ਵਿੱਚ ਪਾਣੀ ਘਟ ਗਿਆ, ਘਾਹ ਸੁੱਕ ਗਿਆ, ਖੁਰਾਕ ਦੀ ਘਾਟ ਪੈ ਗਈ। ਜੰਗਲ ਵਿੱਚ ਤਣਾਅ ਵੱਧ ਗਿਆ। ਭੁੱਖ ਮਨੁੱਖ ਨੂੰ ਨਹੀਂ, ਜਾਨਵਰ ਨੂੰ ਵੀ ਕਠੋਰ ਬਣਾ ਰਹੀ ਹੈ। ਕੁਝ ਜਾਨਵਰ ਫਿਰ ਤੋਂ ਆਪਣੇ ਫਾਇਦੇ ਲਈ ਇੱਕ ਦੂਜੇ ਨੂੰ ਮਾਰ ਕੇ ਖਾਣ ਲੱਗੇ, ਲੜਨ ਲੱਗੇ। ਪੁਰਾਣਾ ਡਰ ਮੁੜ ਜਾਗਣ ਲੱਗਾ। ਇੱਕ ਦਿਨ ਨੌਜਵਾਨ ਭੇੜੀਏ ਕਾਰੂ ਕੋਲ ਆਏ। "ਸਾਨੂੰ ਸ਼ਿਕਾਰ ਦੀ ਆਜ਼ਾਦੀ ਚਾਹੀਦੀ ਹੈ," ਉਹ ਕਹਿਣ ਲੱਗੇ। "ਕਮਜ਼ੋਰਾਂ ਨੂੰ ਹੀ ਖਾਣਾ ਕੁਦਰਤ ਦਾ ਕਾਨੂੰਨ ਹੈ।" ਕਾਰੂ ਚੁੱਪ ਰਿਹਾ। ਉਸ ਦੇ ਅੰਦਰ ਲੜਾਈ ਸੀ, ਪੁਰਾਣੀ ਸੋਚ ਅਤੇ ਨਵੀਂ ਸਮਝ ਦੀ। ਕਾਰੂ ਸੋਹਣ ਕੋਲ ਗਿਆ। "ਜੇ ਮੈਂ ਰੋਕਾਂ, ਮੇਰੇ ਆਪਣੇ ਵਿਰੁੱਧ ਹੋ ਜਾਣਗੇ। ਜੇ ਨਾ ਰੋਕਾਂ ਤਾਂ ਸਾਰੀ ਸਿੱਖਿਆ ਬੇਕਾਰ ਹੋ ਜਾਵੇਗੀ।" ਸੋਹਣ ਨੇ ਸ਼ਾਂਤ ਸੁਰ ਵਿੱਚ ਕਿਹਾ, "ਅਸਲੀ ਨੇਤਾ ਉਹ ਹੁੰਦਾ ਜੋ ਔਖੇ ਸਮੇਂ ਵਿੱਚ ਸਹੀ ਫੈਸਲਾ ਕਰੇ, ਭਾਵੇਂ ਲੋਕ ਉਸ ਨੂੰ ਪਸੰਦ ਕਰਨ, ਭਾਵੇਂ ਨਾ ਕਰਨ।" ਉਸਨੇ ਸੁਝਾਅ ਦਿੱਤਾ ਕਿ ਸਾਰੇ ਜਾਨਵਰ ਮਿਲ ਕੇ ਪਾਣੀ ਦੇ ਬਚੇ ਹੋਏ ਸਰੋਤਾਂ ਦੀ ਰੱਖਿਆ ਕਰਨ ਅਤੇ ਖੁਰਾਕ ਨੂੰ ਸਮਝਦਾਰੀ ਨਾਲ ਵੰਡ ਕੇ ਖਾਣ। ਕਾਰੂ ਨੇ ਜੰਗਲ ਦੀ ਸਭ ਤੋਂ ਵੱਡੀ ਸਭਾ ਬੁਲਾਈ। ਉਸਨੇ ਸਾਫ਼ ਕਿਹਾ, "ਕੋਈ ਵੀ ਬੇਵਜ੍ਹਾ ਸ਼ਿਕਾਰ ਨਹੀਂ ਕਰੇਗਾ, ਪਹਿਲਾਂ ਬੱਚੇ, ਬਿਮਾਰ ਅਤੇ ਕਮਜ਼ੋਰ।" ਕੁਝ ਜਾਨਵਰ ਗੁੱਸੇ ਹੋ ਗਏ। "ਤੂੰ ਕਦੋਂ ਤੋਂ ਕਾਨੂੰਨ ਬਣਾਉਣ ਲੱਗ ਪਿਆ?" ਉਹ ਚੀਕੇ। ਕਾਰੂ ਨੇ ਡਟ ਕੇ ਜਵਾਬ ਦਿੱਤਾ, "ਜਦੋਂ ਤਾਕਤ ਨਾਲ ਜ਼ੁਲਮ ਦੇ ਨਤੀਜੇ ਵੇਖੇ, ਤਦੋਂ।" ਉਸਨੇ ਆਪਣੇ ਹੀ ਕਬੀਲੇ ਦੇ ਦੋ ਭੇੜੀਏ ਰੋਕੇ ਜਿਨ੍ਹਾਂ ਨੇ ਨਿਯਮ ਤੋੜਿਆ ਸੀ। ਇਹ ਉਸ ਦਾ ਸਭ ਤੋਂ ਔਖਾ ਫੈਸਲਾ ਸੀ। ਸੋਹਣ ਦੀ ਅਗਵਾਈ ਹੇਠ ਪੰਛੀਆਂ ਨੇ ਦੂਰਲੇ ਇਲਾਕਿਆਂ ਤੋਂ ਪਾਣੀ ਦੇ ਰਸਤੇ ਲੱਭੇ। ਹਿਰਨ ਨੇ ਨਵੇਂ ਚਾਰਿਆਂ ਦੀ ਖੋਜ ਕੀਤੀ, ਬਾਂਦਰ ਨੇ ਫਲ ਸਾਂਝੇ ਕੀਤੇ। ਕੁਝ ਹਫ਼ਤਿਆਂ ਬਾਅਦ ਮੀਂਹ ਪੈ ਗਿਆ, ਜੰਗਲ ਮੁੜ ਤੋਂ ਹਰਾ ਹੋ ਗਿਆ। ਜਾਨਵਰ ਸਮਝ ਗਏ ਕਿ ਔਖਾ ਟਾਈਮ ਸੀ, ਪਰ ਲੰਘ ਜਾਂਦਾ ਜਦੋਂ ਸਾਡੇ ਵਿੱਚ ਆਪਸੀ ਸਹਿਯੋਗ ਹੋਵੇ। ਇੱਕ ਸਵੇਰ ਸੋਹਣ ਦਲਦਲ ਦੇ ਕਿਨਾਰੇ ਖੜ੍ਹਾ ਸੀ। ਕਾਰੂ ਉਸ ਦੇ ਕੋਲ ਆਇਆ। "ਅੱਜ ਮੈਂ ਨੇਤਾ ਬਣਿਆ ਹਾਂ, ਪਰ ਤੂੰ ਮੈਨੂੰ ਇਹ ਸਿੱਖਿਆ ਦਿੱਤੀ, ਇਸ ਲਈ ਤੂੰ ਮੇਰਾ ਗੁਰੂ ਹੈ।" ਸੋਹਣ ਮੁਸਕਰਾਇਆ, "ਜਦੋਂ ਸਿੱਖਿਆ ਦਿਲ ਵਿੱਚ ਵਸ ਜਾਵੇ, ਗੁਰੂ ਦੀ ਲੋੜ ਨਹੀਂ ਹੁੰਦੀ।" ਕਾਰੂ ਨੇ ਜੰਗਲ ਵੱਲ ਨਜ਼ਰ ਮਾਰੀ। ਹੁਣ ਇਹ ਡਰ ਦਾ ਨਹੀਂ, ਭਰੋਸੇ ਦਾ ਘਰ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸਲੀ ਤਾਕਤ ਹਕੂਮਤ ਕਰਨ ਵਿੱਚ ਨਹੀਂ, ਜ਼ਿੰਮੇਵਾਰੀ ਵਿੱਚ ਹੁੰਦੀ ਹੈ ਅਤੇ ਜੋ ਆਪਣੇ ਆਪ ਤੇ ਜਿੱਤ ਹਾਸਲ ਕਰ ਲੈਂਦਾ ਏ, ਉਹੀ ਸੱਚਾ ਨੇਤਾ ਹੁੰਦੀ ਹੈ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।